ਅਹਿਸਾਨਮੰਦੀ ਜਾਂ ਧੰਨਵਾਦ। ਪਿਛਲੀ ਵੀਡੀਓ ਵਿੱਚ ਤੁਸੀਂ ਸਮਝਿਆ ਹੈ ਕਿ ਕਿਸ ਤਰ੍ਹਾਂ ਅਸੀਂ ਆਪਣੀ ਇੱਛਾ ਨੂੰ ਇਰਾਦੇ ਵਿੱਚ ਬਦਲ ਕੇ ਫਿਰ ਉਸ ਨੂੰ ਨਿਰੰਕਾਰ ਤੱਤ ਦੇ ਤੇ ਲਗਾ ਕੇ ਅਮੀਰ ਬਣਨ ਦੀ ਦਿਸ਼ਾ ਵਿੱਚ ਕਿਰਿਆਸ਼ੀਲ ਹੋ ਸਕਦੇ ਹਾਂ। ਸਫਲਤਾ ਦੇ ਰਾਹ ਤੇ ਤੁਹਾਡਾ ਇਹ ਪਹਿਲਾ ਕਦਮ ਕਿਹਾ ਜਾ ਸਕਦਾ ਹੈ। ਤੁਸੀਂ ਮੰਨੋ ਜਾਂ ਨਾ ਮੰਨੋ, ਜੇਕਰ ਤੁਸੀਂ ਜਾਣੇ ਅਣਜਾਣੇ ਵਿੱਚ ਵੀ ਅਜਿਹਾ ਕਰਦੇ ਹੋ ਤਾਂ ਵੀ ਤੁਸੀਂ ਨਿਰੰਕਾਰ ਤੱਤ ਦੇ ਸਹਿਯੋਗ ਨਾਲ ਇਸੇ ਪ੍ਰਤੀਕਿਰਿਆ ਨੂੰ ਇਸੇ ਪ੍ਰਕਿਰਿਆ ਨੂੰ ਦੁਹਰਾ ਰਹੇ ਹੁੰਦੇ ਹੋ। ਸਭ ਤੋਂ ਪਹਿਲਾਂ ਨਿਰੰਕਾਰ ਤੱਤ ਅਤੇ ਤੁਹਾਡੇ ਵਿਚਾਰਾਂ ਦੇ ਵਿਚਕਾਰ ਤਾਲਮੇਲ ਸਮਾਪਤ ਹੋਣਾ, ਤਾਲਮੇਲ ਸਥਾਪਿਤ ਹੋਣਾ ਅਤੇ ਇਸ ਇਸ ਸੰਪਰਕ ਨੂੰ ਲਗਾਤਾਰ ਕਾਇਮ ਰੱਖਣਾ ਬਹੁਤ ਜ਼ਰੂਰੀ ਹੈ। ਇਸ ਵੀਡੀਓ ਵਿੱਚ ਤੁਸੀਂ ਇਸੇ ਵਿਸ਼ੇ ਤੇ ਵਿਸਤਾਰ ਨਾਲ ਚਰਚਾ ਕਰਾਂਗੇ। ਜੇਕਰ ਤੁਸੀਂ ਮੇਰੇ ਦੱਸੇ ਤਰੀਕੇ ਤੇ ਚੱਲਦੇ ਹੋ ਤਾਂ ਆਪਣੇ ਦਿਮਾਗ ਨੂੰ ਪਰਮੇਸ਼ਰ ਨਾਲ ਜੋੜਨ ਵਿੱਚ ਤੁਸੀਂ ਛੇਤੀ ਹੀ ਕਾਮਯਾਬ ਹੋ ਜਾਓਗੇ। ਦਿਮਾਗ ਨੂੰ ਇੱਕ ਨਿਰਧਾਰਤ ਟੀਚੇ ਲਈ ਨਿਰੰਤਰ ਅਤੇ ਸੰਤੁਲਿਤ ਕਰਨ ਦੀ ਪ੍ਰਤੀਕਿਰਿਆ ਨੂੰ ਤੁਹਾਡੇ ਅਹਿਸਾਨ ਭਰੇ ਦ੍ਰਿਸ਼ਟੀਕੋਣ ਦੇ ਮਾਧਿਅਮ ਨਾਲ ਸਰਲ ਅਤੇ ਸੰਭਵ ਬਣਾਇਆ ਜਾ ਸਕਦਾ ਹੈ। ਸਭ ਤੋਂ ਪਹਿਲਾਂ ਤੁਹਾਨੂੰ ਇਹ ਵਿਸ਼ਵਾਸ ਕਰਨਾ ਹੋਵੇਗਾ ਕਿ ਹਰ ਤਰ੍ਹਾਂ ਦੀਆਂ ਗਤੀਵਿਧੀਆਂ ਦਾ ਸਭ ਸ਼ੁਭ ਆਰੰਭ ਬੁੱਧੀਮਾਨ ਤੱਤ ਨਾਲ ਹੀ ਹੁੰਦਾ ਹੈ। ਦੂਸਰਾ, ਤੁਹਾਡੀਆਂ ਸਾਰੀਆਂ ਇੱਛਾ ਦੀ ਪੂਰਤੀ ਲਈ ਇੱਕੋ ਇੱਕ ਇਹੀ ਤੱਤ ਮੂਲ ਸਰੋਤ ਹੈ। ਅਤੇ ਤੀਸਰਾ, ਇਸ ਨਾਲ ਤਾਲਮੇਲ ਬਿਠਾਉਣ ਦਾ ਇੱਕੋ ਇੱਕ ਤਰੀਕਾ ਹੈ ਅਹਿਸਾਨਮੰਦੀ ਜਾਂ ਪਰਮਾਤਮਾ ਦਾ ਧੰਨਵਾਦ ਕਰਨਾ। ਜੋ ਲੋਕ ਇਸ ਦੀ ਉਲਟ ਦਿਸ਼ਾ ਵਿੱਚ ਜਾਣਗੇ, ਉਹਨਾਂ ਨੂੰ ਗਰੀਬ ਰੱਖਿਆ ਜਾਏਗਾ। ਦੂਸਰੇ ਸ਼ਬਦਾਂ ਵਿੱਚ ਗਰੀਬ ਲੋਕ ਲੋਕਾਂ ਕੋਲ ਅਹਿਸਾਨਮੰਦੀ ਦੀ ਕਮੀ ਹੁੰਦੀ ਹੈ। ਉਹ ਉਹ ਕਹਿੰਦੇ ਨਹੀਂ ਥੱਕਦੇ ਕਿ ਭਗਵਾਨ ਨੇ ਉਹਨਾਂ ਦੀ ਕਿਸਮਤ ਵਿੱਚ ਗਰੀਬੀ ਲਿਖ ਕੇ ਉਹਨਾਂ ਦੇ ਨਾਲ ਬਹੁਤ ਵੱਡਾ ਅਨਿਆਏ ਕੀਤਾ ਹੈ। ਅਜਿਹਾ ਕਹਿ ਕੇ ਉਹ ਪਰਮੇਸ਼ਰ ਵੱਲੋਂ ਉਹਨਾਂ ਲਈ ਤਿਆਰ ਕੀਤੇ ਗਏ ਖਾਸ ਪ੍ਰੋਗਰਾਮ ਵਿੱਚ ਲਗਾਤਾਰ ਰੁਕਾਵਟ ਪਾਉਂਦੇ ਰਹਿੰਦੇ ਹਨ। ਜਿਸ ਤਰ੍ਹਾਂ ਕਿਸੇ ਅਮੀਰ ਵਿਅਕਤੀ ਦੀ ਸੰਗਤ ਵਿੱਚ ਰਹਿੰਦੇ ਹੋਏ ਆਪਣੇ ਲਈ ਇਹ ਮੰਨ ਲੈਣਾ ਕਿ ਮੈਂ ਵੀ ਅਮੀਰ ਬਣ ਸਕਦਾ ਹਾਂ, ਬਹੁਤ ਹੀ ਆਸਾਨ ਹੁੰਦਾ ਹੈ। ਇਸੇ ਤਰ੍ਹਾਂ ਪਰਮੇਸ਼ਰ ਦੀ ਸੰਗਤ ਵਿੱਚ ਰਹਿੰਦੇ ਹੋਏ ਉਸ ਦੀ ਕਿਰਪਾ ਨੂੰ ਮਹਿਸੂਸ ਕਰਨਾ ਅਤੇ ਉਸ ਦੇ ਤੋਹਫ਼ਿਆਂ ਨੂੰ ਪ੍ਰਾਪਤ ਕਰਨਾ ਬਹੁਤ ਆਸਾਨ ਅਤੇ ਸੌਖਾ ਹੋ ਜਾਂਦਾ ਹੈ। ਅਜਿਹਾ ਕਰਨ 'ਚ ਤੁਹਾਡਾ ਅਹਿਸਾਨ ਭਰਿਆ ਨਜ਼ਰੀਆ ਤੁਹਾਡੀ ਬਹੁਤ ਮਦਦ ਕਰਦਾ ਹੈ। ਇਸ ਦੀ ਸਹਾਇਤਾ ਨਾਲ ਤੁਸੀਂ ਈਸ਼ਵਰ ਦੇ ਹੋਰ ਜ਼ਿਆਦਾ ਨੇੜੇ ਹੋ ਜਾਂਦੇ ਹੋ। ਫਿਰ ਤੁਸੀਂ ਈਸ਼ਵਰ ਦੇ ਤੋਹਫ਼ੇ ਹੋਰ ਜ਼ਿਆਦਾ ਮਾਤਰਾ ਵਿੱਚ ਪ੍ਰਾਪਤ ਕਰਨ ਦੀ ਯੋਗਤਾ ਨੂੰ ਪ੍ਰਾਪਤ ਕਰ ਜਾਂਦੇ ਹੋ। ਹੋ ਸਕਦਾ ਹੈ ਤੁਹਾਡੇ ਲਈ ਇਹ ਨਵਾਂ ਫਾਰਮੂਲਾ ਹੋਵੇ, ਪਰ ਇਹ ਕੰਮ ਕਰਦਾ ਹੈ। ਅੱਜ ਜਿੰਨੀਆਂ ਵੀ ਚੀਜ਼ਾਂ ਤੁਹਾਡੇ ਤੱਕ ਪਹੁੰਚ ਰਹੀਆਂ ਹਨ, ਉਹ ਸਾਰੀਆਂ ਇੱਕ ਪਹਿਲਾਂ ਤੋਂ ਪਹਿਲਾਂ ਤੋਂ ਨਿਰਧਾਰਤ ਰਾਹ ਤੋਂ ਹੁੰਦੇ ਹੋਏ ਤੁਹਾਡੇ ਵੱਲ ਯਾਤਰਾ ਕਰ ਰਹੀਆਂ ਹਨ।
ਤੁਹਾਡੀ ਅਹਿਸਾਨਮੰਦੀ ਇਸ ਯਾਤਰਾ ਦੀ ਗਤੀ ਨੂੰ ਵਧਾਉਣ ਦੇ ਨਾਲ-ਨਾਲ ਤੁਹਾਡੇ ਲਈ ਮਹੱਤਵਪੂਰਨ ਚੀਜ਼ਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਵਿੱਚ ਹੋਰ ਜ਼ਿਆਦਾ ਰਾਹ ਖੋਲ੍ਹ ਦਿੰਦੀ ਹੈ। ਅਹਿਸਾਨਮੰਦੀ ਤੁਹਾਡੇ ਦਿਮਾਗ ਨੂੰ ਮੈਂ ਕੁਝ ਨਹੀਂ ਕਰ ਪਾਵਾਂਗਾ, ਮੇਰੀ ਤਾਂ ਕਿਸਮਤ ਹੀ ਖਰਾਬ ਹੈ, ਇਸ ਧਰਤੀ 'ਤੇ ਰਹਿਣ ਵਾਲਾ ਹਰ ਆਦਮੀ ਸਫਲ ਹੋ ਸਕਦਾ ਹੈ, ਉਹ ਮੈਥੋਂ ਜ਼ਿਆਦਾ ਸਫਲ ਕਿਉਂ ਹੈ, ਮੈਂ ਉਸ ਤੋਂ ਜ਼ਿਆਦਾ ਪੈਸਾ ਕਮਾ ਕੇ ਵਿਖਾਵਾਂਗਾ ਵਰਗੇ ਖਤਰਨਾਕ ਵਿਚਾਰਾਂ ਤੋਂ ਅਹਿਸਾਨਮੰਦੀ ਹੀ ਬਚਾਉਂਦੀ ਹੈ। ਅਹਿਸਾਨਮੰਦੀ ਕਿਰਿਆ ਪ੍ਰਤੀਕਿਰਿਆ ਸਿਧਾਂਤ ਵਾਂਗ ਕੰਮ ਕਰਦੀ ਹੈ। ਜੇਕਰ ਤੁਸੀਂ ਇੱਛਾ ਨਤੀਜਾ ਪ੍ਰਾਪਤ ਕਰਨ ਦੀ ਦਿਸ਼ਾ ਵਿੱਚ ਕੰਮ ਕਰਦੇ ਹੋ ਤਾਂ ਤੁਹਾਡੇ ਲਈ ਇਸ ਨੂੰ ਜਾਣਨਾ ਜ਼ਰੂਰੀ ਹੋ ਜਾਂਦਾ ਹੈ, ਜਿਸ ਦੇ ਅਨੁਸਾਰ ਕੀਤੇ ਗਏ ਕੰਮ ਦੀ ਪ੍ਰਤੀਕਿਰਿਆ ਜਾਂ ਨਤੀਜਾ ਠੀਕ ਉਸ ਦੇ ਬਰਾਬਰ ਪਰ ਉਲਟ ਦਿਸ਼ਾ ਵਿੱਚ ਹੁੰਦਾ ਹੈ। ਠੀਕ ਇਸੇ ਤਰ੍ਹਾਂ ਅਹਿਸਾਨਮੰਦੀ ਮਾਨਸਿਕਤਾ ਨਾਲ ਕੀਤੀਆਂ ਜਾਣ ਵਾਲੀਆਂ ਪ੍ਰਾਰਥਨਾਵਾਂ ਉਸ ਸ਼ਕਤੀ ਵਾਂਗ ਹਨ ਜੋ ਪਰਮੇਸ਼ਰ ਵੱਲੋਂ ਪ੍ਰਵਿਰਤ ਹੋ ਕੇ ਉਲਟਾ ਸਾਨੂੰ ਸਾਨੂੰ ਹੀ ਲਾਭ ਪਹੁੰਚਾਉਂਦੀ ਹੈ। ਸੱਚ ਹੈ, ਪਰਮੇਸ਼ਰ ਉਹਨਾਂ ਦੇ ਨੇੜੇ ਰਹਿੰਦਾ ਹੈ ਜੋ ਉਸ ਦੇ ਨੇੜੇ ਰਹਿੰਦੇ ਹਨ। ਜੇਕਰ ਤੁਹਾਡੀ ਅਹਿਸਾਨਮੰਦੀ ਸਥਿਰ ਅਤੇ ਪ੍ਰਬਲ ਹੈ ਤਾਂ ਨਿਰੰਕਾਰ ਤੱਤ ਵੱਲੋਂ ਉਸ ਦੀ ਪ੍ਰਤੀਕਿਰਿਆ ਵੀ ਉਨੀ ਹੀ ਜ਼ਿਆਦਾ ਪ੍ਰਬਲ ਹੋਵੇਗੀ। ਅਜਿਹੇ ਵਿੱਚ ਈਸ਼ਵਰ ਦੀਆਂ ਅਸੀਸਾਂ ਅਤੇ ਤੋਹਫ਼ਿਆਂ ਦੀ ਦਿਸ਼ਾ ਵੀ ਤੁਹਾਡੇ ਵੱਲ ਹੋਵੇਗੀ। ਈਸਾ ਮਸੀਹ ਦੇ ਵਿਹਾਰ 'ਤੇ ਨਜ਼ਰ ਮਾਰੀਏ ਤਾਂ ਅਸੀਂ ਉੱਥੇ ਅਸੀਮਤ ਅਹਿਸਾਨਮੰਦੀ ਹੀ ਵੇਖਾਂਗੇ। ਬਿਨਾਂ ਧੰਨਵਾਦ ਕੀਤੇ ਕਰਨ ਤੇ ਪ੍ਰਾਰਥਨਾ ਕਰਨਾ ਅਤੇ ਬਿਨਾਂ ਪ੍ਰਾਰਥਨਾ ਤੋਂ ਸ਼ਕਤੀ ਦੇ ਪਰਮ ਸਰੋਤ ਪਰਮੇਸ਼ਰ ਨਾਲ ਜੁੜਿਆ ਰਹਿਣਾ ਅਸੰਭਵ ਹੈ। ਅਹਿਸਾਨਮੰਦੀ ਨਿਰੰਤਰ ਦੀ ਘਾਟ ਦੇ ਚੱਲਦਿਆਂ ਤੁਹਾਡੇ ਵਿੱਚ ਵੀ ਅਸੰਤੋਖ ਜਾਂ ਬੇਯਕੀਨੀ ਦੀ ਭਾਵਨਾ ਪੈਦਾ ਹੋ ਸਕਦੀ ਹੈ। ਜਿਸ ਪਲ ਵੀ ਤੁਹਾਡੇ ਮਨ ਵਿੱਚ ਬੇਯਕੀਨੀ ਪੈਦਾ ਹੁੰਦੀ ਹੈ, ਤੁਰੰਤ ਤੁਹਾਡਾ ਪਤਨ ਹੋਣਾ ਆਰੰਭ ਹੋ ਜਾਂਦਾ ਹੈ। ਜਦੋਂ ਤੁਸੀਂ ਆਪਣਾ ਧਿਆਨ ਗਰੀਬੀ, ਦਲਿੱਦਰਤਾ, ਨਿਰਮਾਣਤਾ ਜਾਂ ਲਾਚਾਰੀ 'ਤੇ ਕੇਂਦਰਿਤ ਕਰਨਾ ਆਰੰਭ ਕਰਦੇ ਹੋ ਤਾਂ ਤੁਹਾਡਾ ਦਿਮਾਗ ਇਹਨਾਂ ਨਾਲ ਸੰਬੰਧਿਤ ਭਾਵਨਾਵਾਂ ਤਿਆਰ ਕਰਨਾ ਅਤੇ ਇਹਨਾਂ ਨੂੰ ਪ੍ਰਸਾਰਿਤ ਕਰਨਾ ਆਰੰਭ ਕਰ ਦਿੰਦਾ ਹੈ। ਨਤੀਜੇ ਵਜੋਂ ਤੁਸੀਂ ਆਪਣੀ ਭਾਵਨਾ ਨਾਲ ਮੇਲ ਖਾਂਦੇ ਲੋਕਾਂ ਨੂੰ ਆਪਣੇ ਵੱਲ ਖਿੱਚਣਾ ਆਰੰਭ ਕਰ ਦਿੰਦੇ ਹੋ। ਪਹਿਲਾਂ ਅਸੀਂ ਮਾਹੌਲ ਬਣਾਉਂਦੇ ਹਾਂ, ਫਿਰ ਮਾਹੌਲ ਸਾਨੂੰ ਬਣਾਉਂਦਾ ਹੈ। ਆਪਣੇ ਦਿਮਾਗ ਨੂੰ ਗਰੀਬੀ ਦੇ ਲਈ ਇਜਾਜ਼ਤ ਦੇਣਾ ਦੇਣਾ ਦੇਣ ਦਾ ਪ੍ਰੋਗਰਾਮ ਬੰਦ ਕਰ ਦਿਓ। ਸਾਡੇ ਲਈ ਗਰੀਬੀ ਨਾਲ ਸੰਬੰਧਿਤ ਪਦਾਰਥਾਂ ਨੂੰ ਪਦਾਰਥਾਂ ਨੂੰ ਆਪਣੇ ਵੱਲ ਖਿੱਚ ਕੇ ਉਹਨਾਂ ਨੂੰ ਸਾਡੇ ਲਈ ਉਪਲਬਧ ਕਰਵਾਉਣਾ ਆਰੰਭ ਕਰ ਦਿੰਦਾ ਹੈ। ਠੀਕ ਇਸ ਦੇ ਉਲਟ ਅਮੀਰੀ ਦੇ ਲਈ ਵੀ ਇਹੀ ਨਿਯਮ ਲਾਗੂ ਹਨ। ਹਾਂ ਪੱਖੀ ਸੋਚ ਰਾਹੀਂ ਸਾਡੀਆਂ ਸਾਰੀਆਂ ਰਚਨਾਤਮਕ ਸ਼ਕਤੀਆਂ ਜਾਗ ਜਾਂਦੀਆਂ ਹਨ। ਸਾਡਾ ਦਿਮਾਗ ਮਾਨਸਿਕਤਾ ਨੂੰ ਸਾਡੀ ਮਾਨਸਿਕਤਾ ਨੂੰ ਵਿਚਾਰ ਤੱਤ ਤੱਕ ਪਹੁੰਚਾਉਣ ਦਾ ਕੰਮ ਕਰਦਾ ਹੈ ਅਤੇ ਵਿਚਾਰ ਤੱਤ ਸੰਬੰਧਿਤ ਵਿਚਾਰਾਂ ਦੇ ਅਨੁਸਾਰ ਆਕਾਰ ਗ੍ਰਹਿਣ ਕਰ ਲੈਂਦਾ ਹੈ। ਅਹਿਸਾਨਮੰਦ ਦਿਮਾਗ ਹਮੇਸ਼ਾ ਹਾਂ ਪੱਖੀ ਵਿਚਾਰਾਂ ਨੂੰ ਜਨਮ ਦਿੰਦਾ ਹੈ। ਇਹ ਲਾਭਕਾਰੀ ਨਤੀਜਿਆਂ ਲਈ ਪ੍ਰੋਗਰਾਮ ਕਰ ਦਿੰਦਾ ਹੈ। ਇਸ ਲਈ ਇਸ ਨੂੰ ਸਦਾ ਲਾਭਕਾਰੀ ਨਤੀਜੇ ਹੀ ਪ੍ਰਾਪਤ ਹੁੰਦੇ ਹਨ। ਅਹਿਸਾਨਮੰਦੀ ਨਾਲ ਵਿਸ਼ਵਾਸ ਦਾ ਜਨਮ ਹੁੰਦਾ ਹੈ। ਰਿਣੀ ਦਿਮਾਗ ਸਦਾ ਸ੍ਰੇਸ਼ਟ ਦੀ ਕਾਮਨਾ ਕਰ ਸਕਦਾ ਹੈ ਅਤੇ ਇਹ ਕਾਮਨਾ ਹੌਲੀ-ਹੌਲੀ ਵਿਸ਼ਵਾਸ ਵਿੱਚ ਬਦਲ ਜਾਂਦੀ ਹੈ। ਅਹਿਸਾਨਮੰਦੀ ਇਸ ਵਿਸ਼ਵਾਸ ਨੂੰ ਵਧਾਉਣ ਅਤੇ ਕਾਇਮ ਰੱਖਣ ਵਿੱਚ ਸਹਾਇਤਾ ਕਰਦੀ ਹੈ। ਅਹਿਸਾਨਮੰਦੀ ਰਹਿਤ ਦਿਮਾਗ ਲੰਬੇ ਸਮੇਂ ਤੱਕ ਵਿਸ਼ਵਾਸ ਨੂੰ ਕਾਇਮ ਰੱਖਣ ਵਿੱਚ ਸਮਰੱਥ ਨਹੀਂ ਹੁੰਦਾ। ਇਸ ਲਈ ਵਿਸ਼ਵਾਸ ਦੀ ਘਾਟ ਹੋਣ 'ਤੇ ਇਸ ਵੀਡੀਓ 'ਚ ਦੱਸੇ ਗਏ ਤਰੀਕਿਆਂ ਦਾ ਪਾਲਣ ਕਰਕੇ ਵੀ ਕੋਈ ਅਮੀਰ ਨਹੀਂ ਬਣ ਸਕਦਾ। ਆਪਣੇ ਟੀਚੇ ਦੀ ਪੂਰਤੀ ਲਈ ਤੁਹਾਨੂੰ ਹਰ ਚੰਗੀ ਮਾੜੀ ਚੀਜ਼ ਲਈ ਆਭਾਰ ਪ੍ਰਗਟ ਕਰਨ ਦੀ ਆਦਤ ਪਾਉਣੀ ਪਵੇਗੀ। ਇਹਨਾਂ ਸਾਰੀਆਂ ਗੱਲਾਂ ਦਾ ਸੰਬੰਧ ਤੁਹਾਡੀ ਤਰੱਕੀ ਨਾਲ ਹੈ। ਇਸ ਲਈ ਪਹਿਲ ਦਿੰਦੇ ਹੋਏ ਤੁਹਾਨੂੰ ਇਹਨਾਂ ਦਾ ਪਾਲਣ ਕਰਨਾ ਚਾਹੀਦਾ ਹੈ। ਗੈਰ ਜ਼ਰੂਰੀ ਅਤੇ ਨਾ ਪੱਖੀ ਵਿਸ਼ੇ 'ਤੇ ਚਰਚਾ ਕਰਕੇ ਬੇਅਰਥ ਵਿੱਚ ਆਪਣਾ ਸਮਾਂ ਬਰਬਾਦ ਨਾ ਕਰੋ। ਜਿੰਨੇ ਵੀ ਮੌਕੇ, ਪਰਿਸਥਿਤੀਆਂ ਅਤੇ ਚੀਜ਼ਾਂ ਤੁਹਾਡੇ ਤੱਕ ਪਹੁੰਚਦੇ ਹਨ, ਉਹ ਇੱਕ ਪਹਿਲਾਂ ਤੋਂ ਹੀ ਤਿਆਰ ਰਾਹ ਰਾਹੀਂ ਹੁੰਦੇ ਹੋਏ ਸਾਡੇ ਵੱਲ ਆਉਂਦੇ ਹਨ। ਕੁਝ ਲੋਕ ਇਸ ਵਿੱਚ ਕਮੀ ਕੱਢਣ ਦਾ ਕੰਮ ਵੀ ਬਹੁਤ ਖੂਬਸੂਰਤੀ ਨਾਲ ਕਰਦੇ ਹਨ। ਕੱਢਣ ਵਾਲੇ ਤਾਂ ਸਵਰਗ ਵਿੱਚ ਵੀ ਕਮੀ ਕੱਢ ਦੇਣਗੇ। ਅੱਜ ਅਸੀਂ ਜਿੱਥੇ ਵੀ ਹਾਂ, ਉੱਥੇ ਤੱਕ ਪਹੁੰਚਣ ਲਈ ਈਸ਼ਵਰ ਦੀ ਇੱਕ ਖਾਸ ਯੋਜਨਾ ਲੰਮੇ ਸਮੇਂ ਤੋਂ ਕੰਮ ਕਰ ਰਹੀ ਹੈ। ਇਸ ਯੋਜਨਾ ਦਾ ਖੰਡਨ ਕਰਨ ਕਰਦੇ ਰਹਿਣ ਦੀ ਬਜਾਏ ਸਾਨੂੰ ਇਹ ਕੰਮ ਲੈਣਾ ਚਾਹੀਦਾ ਹੈ ਕਿ ਈਸ਼ਵਰ ਆਪਣੀ ਥਾਂ ਬਿਲਕੁਲ ਸਹੀ ਹੈ ਅਤੇ ਉਹ ਸਾਡਾ ਭਲਾ ਹੀ ਚਾਹੁੰਦੇ ਹਨ। ਸਭ ਤੋਂ ਚੰਗੇ ਨੂੰ ਤੁਹਾਡੇ ਤੱਕ ਜਾਂ ਤੁਹਾਨੂੰ ਸਭ ਤੋਂ ਚੰਗੇ ਤੱਕ ਪਹੁੰਚਣ ਲਈ ਰੁਕਾਵਟਾਂ, ਅਸਫਲਤਾਵਾਂ, ਹਾਰ ਵਰਗੇ ਤੋਹਫੇ ਈਸ਼ਵਰ ਤੁਹਾਡੇ ਰਾਹ 'ਚ ਪਾਉਂਦਾ ਹੈ। ਤੁਹਾਡੀ ਸਫਲਤਾ ਅਨੇਕ ਲੋਕਾਂ ਦੇ ਮਾਧਿਅਮ ਨਾਲ ਹੁੰਦੀ ਹੋਈ ਤੁਹਾਡੇ ਤੱਕ ਪਹੁੰਚਦੀ ਹੈ। ਚੰਗੇ ਮਾੜੇ ਸਾਰਿਆਂ ਲਈ ਤੁਹਾਨੂੰ ਬਸ ਅਹਿਸਾਨਮੰਦ ਬਣੇ ਰਹਿਣਾ ਚਾਹੀਦਾ ਹੈ। ਅਜਿਹਾ ਕਰਨ ਨਾਲ ਤੁਸੀਂ ਅਸਾਧਾਰਨ ਬਣ ਬਣ ਜਾਂਦੇ ਹੋ। ਤੁਸੀਂ ਈਸ਼ਵਰ ਦੇ ਸਿੱਧੇ ਸੰਪਰਕ ਵਿੱਚ ਆ ਜਾਂਦੇ ਹੋ। ਨਤੀਜੇ ਵਜੋਂ ਤੁਹਾਡੀ ਸਫਲਤਾ ਲਈ ਜ਼ਰੂਰੀ ਸਾਰੀਆਂ ਚੀਜ਼ਾਂ ਤੁਹਾਡੇ ਵੱਲ ਯਾਤਰਾ ਕਰਨਾ ਆਰੰਭ ਕਰ ਦਿੰਦੀਆਂ ਹਨ। ਧੰਨਵਾਦ ਜੀ।